ਨਵੇਂ ਨਵੇਂ ਆਮ ਆਦਮੀ ਪਾਰਟੀ 'ਚ ਆਏ ਆ, ਕਿੱਦਾਂ ਲੱਗ ਰਿਹਾ ਪਾਰਟੀ 'ਚ, ਕਿੱਦਾਂ ਵਰਕਰਾਂ ਦਾ ਕਿੱਦਾਂ ਮਿਲ ਰਿਹਾ ਰਿਸਪੌਂਸ?
ਆਹ ਦੇਖੋ, ਜੋ ਪਾਰਟੀ ਦਾ, ਪਾਰਟੀ ਦੇ ਵਰਕਰਸ ਦਾ, ਪਾਰਟੀ ਦੇ ਸੰਗਠਨ ਦਾ, ਵਿਧਾਇਕਾਂ ਦਾ, ਮੰਤਰੀਆਂ ਦਾ, ਹਲਕਾ ਇੰਚਾਰਜਸ ਦਾ, ਜੋ ਉਹਨਾਂ ਦਾ ਮੈਨੂੰ ਜੁਆਇਨ ਕਰਨ ਦੇ ਉਪਰੰਤ ਜੋ ਪਿਆਰ ਮਿਲਿਆ, ਉਹ ਵਾਕਿਆ ਹੀ ਕਾਬਿਲ ਤਾਰੀਫ ਹੈ। ਮੈਂ ਉਹਨਾਂ ਦਾ ਧੰਨਵਾਦੀ ਹਾਂ ਅਤੇ ਇਸ ਤੋਂ ਵੀ ਜ਼ਿਆਦਾ ਰਿਣੀ ਹਾਂ ਸੱਚੇ ਪਾਤਸ਼ਾਹ ਦਾ, ਪਰਮ ਪਿਤਾ ਪਰਮਾਤਮਾ ਦਾ, ਵਾਹਿਗੁਰੂ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ ਸਾਡੇ ਜਨਰਲ ਸੈਕਟਰੀ ਸੰਗਠਨ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਔਰ ਆਪਣੇ ਪਰਿਵਾਰ ਦੇ ਵਿੱਚ ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ। ਔਰ ਮੈਂ ਆਪਣੇ ਹਾਈ ਕਮਾਂਡ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਕਿ ਜੋ ਵੀ ਜ਼ਿੰਮੇਵਾਰੀ ਉਹਨਾਂ ਨੇ ਸੌਂਪੀ, ਉਹਨੂੰ ਉਸ ਨੂੰ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗਾ।
ਸਰ, ਹੁਣ ਪਾਰਟੀ ਨੇ ਤੁਹਾਨੂੰ ਉਮੀਦਵਾਰ ਵੀ ਐਲਾਨਿਆ ਲੋਕ ਸਭਾ hoshiarpur ਤੋਂ, ਹੁਣ ਤੁਹਾਡੇ ਕੀ ਮੁੱਦੇ ਆ, ਤੁਸੀਂ ਕਿਹਨਾਂ ਮੁੱਦਿਆਂ 'ਤੇ ਲੜੋਗੇ ਸਰ?
ਦੇਖੋ, ਜਿਹੜੇ ਮੇਨ ਮੁੱਦੇ ਆ hoshiarpur ਦੇ ਵਿੱਚ, ਮੈਂ ਸਮਝਦਾ ਕਿ ਸਿਹਤ ਸੇਵਾਵਾਂ 'ਤੇ ਬਹੁਤ ਸਾਰਾ ਕੰਮ ਕਰਨ ਵਾਲਾ ਹੈ ਅਤੇ ਗਰੀਬਾਂ 'ਤੇ ਗਰੀਬਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਕੰਢੀ ਏਰੀਆ ਹੈ। ਔਰ ਇਸ ਤੋਂ ਇਲਾਵਾ ਜੇਕਰ ਆਪਾਂ ਰੋਜ਼ਗਾਰ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਇੰਡਸਟਰੀ ਜਿਹੜੀ ਹੈ hoshiarpur ਦੇ ਵਿੱਚ, ਉਸ ਦੀ ਬਹੁਤ ਵੱਡੀ ਜ਼ਰੂਰਤ ਹੈ। ਸੋ ਮੇਰੇ ਤਰਜੀਹ ਰਹੇਗੀ ਕਿ ਬਹੁਤ ਵੱਡੀ ਇੰਡਸਟਰੀ ਲੈ ਕੇ ਆਉਣਾ ਤਾਂ ਕਿ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ। ਔਰ ਮੈਡੀਕਲ ਕਾਲਜ ਅਤੇ ਕੈਂਸਰ ਹੋਸਪਿਟਲ ਦੀਆਂ ਗੱਲਾਂ ਕਈ ਦੇਰ ਦੀਆਂ ਤੁਹਾਨੂੰ ਪਤਾ ਚੱਲ ਹੀ ਰਹੀਆਂ, ਉਹ ਮੈਡੀਕਲ ਕਾਲਜ ਅਤੇ ਕੈਂਸਰ ਹੋਸਪਿਟਲ ਜਿਹੜਾ ਉਹਨੂੰ ਸ਼ੁਰੂ ਕਰਨਾ, ਬਣਾਉਣਾ ਅਤੇ ਲੋਕਾਂ ਨੂੰ ਸਹੂਲਤਾਂ ਦੇਣਾ, ਇਹ ਜਿਹੜਾ ਮੇਰੀਆਂ ਮੇਨ ਤਰਜੀਹਾਂ ਦੇ ਵਿੱਚ ਸ਼ਾਮਲ ਰਹੇਗਾ।
ਹੁਣ ਸਰ, ਜਿੱਦਾਂ ਤੁਸੀਂ ਪਿਛਲੀ ਪਾਰਟੀ 'ਚੋਂ ਆਏ ਆ, ਉਹਦੇ ਵਿੱਚ ਕੋਈ ਸਾਈਡ ਇਫੈਕਟ ਪਾਰਟੀ ਨਵੀਂ?
ਨਹੀਂ, ਦੇਖੋ, ਹਰ ਪਰਿਵਾਰ ਬਾਰੇ ਜਦੋਂ ਤੁਸੀਂ, ਹੁਣ ਮੈਂ ਨਵੇਂ ਪਰਿਵਾਰ 'ਚ ਆਇਆ, ਮੈਂ ਰਿਣੀ ਹਾਂ ਨਵੇਂ ਪਰਿਵਾਰ ਦਾ ਵੀ ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ। ਬਾਕੀ ਚੇਂਜ ਜਿਹੜੀ ਹੈ ਉਹ ਲਾਅ ਆਫ ਨੇਚਰ ਹੈ ਅਤੇ ਮੈਂ ਆਪਣੇ ਪੁਰਾਣੇ ਪਾਰਟੀ ਬਾਰੇ ਕੁਛ ਕਹਿਣਾ ਨਹੀਂ ਚਾਹੁੰਦਾ।
ਸਰ, ਹਾਰਟੇ ਦੇ ਨੌਜਵਾਨ ਇੱਕ ਫਸਿਆ ਹੋਇਆ ਹੈ।
ਜੋ ਹਾਰਟ ਦੇ ਨੌਜਵਾਨ ਜਿਹੜੇ ਪੰਜ ਨੌਜਵਾਨ ਜਿਹੜੇ ਫਸੇ ਆ ਪੰਜਾਬ ਦੇ ਅਲੱਗ-ਅਲੱਗ ਯੂਕਰੇਨ ਦੇ ਵਿੱਚ, ਰਸ਼ੀਆ ਦੇ ਵਿੱਚ, ਅਤੇ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਉਪਰਾਲੇ ਜਿਹੜੇ ਆ ਉਹ ਨਿਰੰਤਰ ਜਾਰੀ ਹੈ। ਸਾਡੇ ਐਨ ਆਰ ਆਈ ਮਿਨਿਸਟਰ ਜਿਹੜੇ ਧਾਲੀਵਾਲ ਸਾਹਿਬ, ਉਹਨਾਂ ਨੂੰ ਵੀ ਮੈਂ ਜਿਹੜਾ ਉਹਨਾਂ ਨਾਲ ਗੱਲ ਵਿਸਤਾਰ ਚਰਚਾ ਵੀ ਕੀਤੀ ਹੈ ਅਤੇ ਸੀ ਐਮ ਦੇ ਸਾਹਿਬ ਨਾਲ ਵੀ ਜਿਹੜਾ ਵਿਚਾਰ ਵਟਾਂਦਰਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਉਹਨਾਂ ਦੀ ਘਰ ਵਾਪਸੀ, ਵਤਨ ਵਾਪਸੀ ਜਿਹੜੀ ਹੈ ਉਸ ਨੂੰ ਜਿਹੜਾ ਪੋਸੀਬਲ ਬਣਾਇਆ ਜਾਏਗਾ।
ਠੀਕ ਹੈ।
Thank you.